ਹਾਂਜੀ ਦੋਸਤੋ, ਤਿੰਨ ਤਰੀਕ ਸ਼ਾਮ ਦੇ ਸੱਤ ਵੱਜ ਚੁੱਕੇ ਨੇ ਦੋਸਤੋ। ਬਿਆਸ ਦਰਿਆ ਦੀ ਪੂਰੀ ਜਾਣਕਾਰੀ ਤੁਹਾਡੇ ਲਈ ਹਾਜ਼ਰ ਆ। ਆ ਵੇਖੋ ਵੀਡੀਓ ਪੂਰੀ। ਪਾਣੀ ਆਪਣੇ ਲੈਵਲ ਤੇ ਸਵੇਰ ਵਾਲੇ ਤੇ ਟਿਕਿਆ ਹੋਇਆ ਦੋਸਤੋ। ਤੇ ਬੜੇ ਦਿਨਾਂ ਬਾਅਦ ਅੱਜ ਸੂਰਜ ਦੇਵਤਾ ਦੇ ਵੀ ਦਰਸ਼ਨ ਹੋਏ। ਔਰ ਸਾਹਮਣੇ ਵੇਖੋ, ਸੂਰਜ ਦੇਵਤਾ ਵੀ ਚੜ੍ਹਿਆ ਵਾ। ਬਾਰਿਸ਼ ਰੁਕੀ ਹੋਈ ਹੈ ਦੋਸਤੋ, ਵਾਹਿਗੁਰੂ ਦੀ ਮਿਹਰ ਹੋਈ ਹੈ ਤੇ ਕਿਰਪਾ ਕਰੇ ਪ੍ਰਮਾਤਮਾ ਅੱਗੇ ਵੀ ਇਸੇ ਤਰ੍ਹਾਂ ਰਵੇ ਤੇ ਸੂਰਜ ਦੇਵਤਾ ਜੀ ਚੜ੍ਹਦੇ ਰਹਿਣ। ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਦੋਸਤੋ, ਇੱਧਰ ਕਈ ਪਿੰਡ ਪਾਣੀ ਦੀ ਮਾਰ ਹੇਠ ਨੇ ਤੇ ਕੁਝ ਲੋਕਾਂ ਨੂੰ ਮੱਛੀਆਂ ਫੜਨ ਦੀ ਪਈ ਹੋਈ ਹੈ। ਉਹ ਦਿਖਾਉਣਾ ਮੈਂ ਤੁਹਾਨੂੰ। ਮੈਂ ਉਹਨੂੰ ਦਬਕਾ ਮਾਰ ਕੇ ਭਜਾਇਆ ਵੀ ਉੱਥੋਂ। ਮੈਂ ਕਿਹਾ ਭੱਜ ਜਾ ਇੱਥੇ, ਤੂੰ ਮੱਛੀਆਂ ਫੜਨ ਡਿਆ। ਆਹ ਵੇਖੋ ਸਾਹਮਣੇ, ਆਹ ਵੇਖੋ ਝੋਨੇ ਸਾਰੇ ਨੰਗੇ ਹੋ ਗਏ ਆ ਤੇ ਵਿੱਚ ਝੋਨਿਆਂ ਦੇ ਵਿੱਚ ਵੜ ਵੜ ਕੇ ਮੱਛੀਆਂ ਫੜਨ ਡਿਆ ਵਾ। ਇਹ ਪੈਲੀ ਥੋੜ੍ਹੀ ਨੀਵੀਂ ਹੈ ਬਤਾਲੇ ਵਾਲੀ ਸਾਈਡ ਤੇ ਨਾ, ਉੱਧਰਲੇ ਪਾਸੇ। ਆਹ ਵੇਖੋ ਜਾਲ ਲਾਇਆ ਹੋਇਆ ਇਹਨੇ ਵਿੱਚ। ਕਮਾਲ ਦੀ ਗੱਲ ਆ ਯਾਰ, ਨਿੱਕੇ ਨਿੱਕੇ ਪੂੰਗ ਹਜੇ ਵਿਚਾਰੇ, ਛੋਟੇ ਛੋਟੇ ਬੱਚੇ ਮੱਛੀਆਂ ਦੇ। ਇੱਕੋ ਛਡਾਏ ਸਾਰੇ, ਮੈਂ ਉਹ ਛਡਾ ਛੱਡਦੇ, ਮੈਂ ਕਿਹਾ ਵਿੱਚ ਹੀ ਸਾਰੇ ਛਡਵਾਏ। ਇੱਕ ਆਹ ਦੇਖੋ, ਨਾਲੇ ਜਿਹੜੇ ਕੱਲ੍ਹ ਤਰੇ ਤਰੇੜਾਂ ਤੁਹਾਨੂੰ ਦਿਖਾਈਆਂ ਹੈਗੀਆਂ ਰੋਡ ਦੇ ਉੱਤੇ ਆਈਆਂ, ਸਪੈਸ਼ਲ ਕੈਮੀਕਲ ਪਾ ਕੇ ਪ੍ਰਸ਼ਾਸਨ ਨੇ ਇਹਨੂੰ ਵਧੀਆ ਤਰੀਕੇ ਨਾਲ ਠੀਕ ਕਰ ਦਿੱਤਾ ਵਾ ਉਹ ਤਰੇੜਾਂ ਨੂੰ। ਤਾਂ ਵੇਖ ਲਓ ਮੱਛੀਆਂ ਫੜ, ਕਮਾਲ ਦੇ ਲੋਕ ਆ ਯਾਰ ਇਹ, ਕਮਾਲ ਦੇ ਲੋਕ ਆ। ਕੀ ਕਹੋਗੇ ਇਹਨਾਂ ਨੂੰ ਤੁਸੀਂ? ਮੈਂ ਤਾਂ ਬਹੁਤ ਹੀ ਲਾਪਾ ਕੀਤੀ ਉੱਥੇ, ਮੈਨੂੰ ਪਛਾਣ 'ਚ ਨਹੀਂ ਆਇਆ ਇਹ ਬੰਦਾ ਕੌਣ ਸੀ। ਹੈ ਤਾਂ ਆਪਣਾ ਪ੍ਰਵਾਸੀ ਵੀਰ ਹੀ, ਪਰ ਗਲਤ ਗੱਲ ਆ। ਛੋਟੇ ਛੋਟੇ ਬੱਚੇ ਨਿੱਕੀ ਨਿੱਕੀਆਂ ਮੱਛੀਆਂ ਵਿਚਾਰੀਆਂ ਫੜਨ ਡੇ, ਤੁਸੀਂ ਕਮਾਲ ਕਰਨ ਡੇ।